ਨੈਸ਼ਨਲ ਮੀਡੀਆ ਦੇ ਨਾਲ ਨਾਲ ਪੰਜਾਬ ਦੇ ਕੁਝ ਕੁ ਚੈਨਲਾਂ ਦਾ, ਦੋ ਚਾਰ ਦਾ, ਉਹਨਾਂ ਦਾ ਜ਼ੋਰ ਲੱਗਿਆ ਸੀ ਕਿ ਅਸੀਂ ਨੈਸ਼ਨਲ ਮੀਡੀਆ ਤੋਂ ਇਸ ਦੌੜ ਦੇ ਵਿੱਚ ਅੱਗੇ ਨਿਕਲ ਜਾਈਏ। ਕੀ ਕੀ ਉਹਨਾਂ ਦਾ ਰੋਲ ਕੀ ਦੇਖਦੇ ਹੋ ਤੁਸੀਂ?
ਜਿਹੜੇ ਵੀ ਸਾਡੇ ਐਂਕਰ ਸੀਗੇ, ਉਹ ਇੰਜ ਲੱਗਦਾ ਸੀ ਵੀ ਉਹ ਆਪਣੀ ਮਰਜ਼ੀ ਨਾਲ ਹੀ ਬੋਲੀ ਜਾ ਰਹੇ ਨੇ, ਕੋਈ ਇਹਨਾਂ ਦਾ ਕੰਟਰੋਲ। ਅਸੀਂ ਚੀਜ਼ਾਂ ਨੂੰ ਵੈਰੀਫਾਈ ਕਰਨਾ ਹੁੰਦਾ, ਸਾਧਨ ਹੁੰਦੇ ਨੇ ਸਾਡੇ ਕੋਲ ਵੈਰੀਫਾਈ ਕਰਨ ਦੇ। ਇਹ ਸਵਾਲ ਕੋਈ ਸਾਡੇ ਕੋਲ ਅਦਾਰਾ ਹੈ ਨਹੀਂਗਾ ਜਿਹੜਾ ਇਹ ਸਵਾਲ ਕਰੇ, ਪਰ ਇਹ ਸਵਾਲ ਹੋਣਾ ਬੜਾ ਜ਼ਰੂਰੀ ਹੈ ਕਿ ਜੋ ਕੁਝ ਮੀਡੀਆ ਮੈਨ ਨੇ ਕੀਤਾ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਨੂੰ ਸਰੋਤ ਪੁੱਛਿਆ ਜਾਵੇ ਕਿ ਤੁਸੀਂ ਵੈਰੀਫਾਈ ਕਿੱਥੋਂ ਕੀਤਾ ਸੀ, ਕਿੱਥੋਂ ਤੁਹਾਨੂੰ ਪਤਾ ਲੱਗਿਆ ਸੀ। ਮੈਨੂੰ ਤੁਸੀਂ ਕਹਿ ਰਹੇ ਹੋ ਵੀ ਉਹ ਬੋਲੇ ਜਿਹੜਾ ਇਸ ਫੀਲਡ ਦਾ ਹੋਵੇ। ਸ਼ਰਮ ਆਉਂਦੀ ਹੈ ਕਿ ਅਸੀਂ ਇਸ ਫੀਲਡ ਦੇ ਹਾਂ ਜਿਹਦੇ ਵਿੱਚ ਇਹ ਸਾਰਾ ਕੁਝ ਹੋ ਕੇ ਹਟਿਆ ਪਿਛਲੇ ਦਿਨਾਂ ਦੇ ਵਿੱਚ। ਜ਼ਿੰਮੇਵਾਰੀ ਕਿਸੇ ਨੇ ਵੀ ਨਹੀਂ ਨਿਭਾਈ, ਇਹ ਮਤਲਬ ਬੋਲ ਸਕਣ ਜੋਗੇ ਹੀ ਨਹੀਂ ਛੱਡਿਆ ਸਾਨੂੰ ਤਾਂ।
ਕਿ ਸੈਲਫ ਰੈਗੂਲੇਸ਼ਨ ਰੱਖਣੀ ਹੁੰਦੀ ਹੈ ਮੀਡੀਆ ਨੇ ਤੇ ਸੈਲਫ ਕੰਟਰੋਲ ਹੁੰਦਾ। ਜਦੋਂ ਉਹ ਦੋਨੇ ਗਵਾ ਚੁੱਕੇ ਹਾਂ ਅਸੀਂ, ਤਾਂ ਫਿਰ ਤਾਂ ਰਿਪੋਰਟਿੰਗ ਵੀ ਨਹੀਂ ਹੋਈ। ਤਾਂ ਫਿਰ ਇਹ ਵੀ ਮੰਨ ਲਈਏ ਕਿ ਉੱਥੇ ਜੋ ਹੋਇਆ ਉਹ ਰਿਪੋਰਟਿੰਗ ਤੇ ਨਹੀਂ ਸੀ।
ਰਿਪੋਰਟਿੰਗ ਦਾ ਤਾਂ ਦੇਖੋ ਕੋਈ ਆਧਾਰ ਹੁੰਦਾ ਹੈ ਨਾ, ਕਿਸੇ ਆਧਾਰ ਤੇ ਕਰਾਂਗੇ। ਇਹਨੂੰ ਰਿਪੋਰਟਿੰਗ ਨਹੀਂ ਕਿਹਾ ਜਾ ਸਕਦਾ, ਇਹਨੂੰ ਪੱਤਰਕਾਰੀ ਨਹੀਂ ਕਿਹਾ ਜਾ ਸਕਦਾ। ਇਹਦੇ ਵਾਸਤੇ ਨਵੀਂ ਟਰਮ ਘੜਨੀ ਪਏਗੀ।
ਮਤਲਬ ਮੈਨੂੰ ਤਾਂ ਇਹ ਵੀ ਇੱਕ ਸਵਾਲ ਲੱਗਦਾ ਹੁੰਦਾ ਵੀ ਜਿੰਨੇ ਮੀਡੀਆ ਨੇ ਹਮਲੇ ਕਰਵਾਤੇ, ਇੰਨੀਆਂ ਮਿਜ਼ਾਈਲਾਂ ਛੱਡਤੀਆਂ ਮੀਡੀਆ ਨੇ, ਤੇ ਸ਼ਾਇਦ ਫੌਜ ਨੇ ਛੱਡੀਆਂ ਵੀ ਨਾ ਹੋਣ।
ਸੋਸ਼ਲ ਮੀਡੀਆ ਤੇ ਚੱਲਦਾ ਰਿਹਾ ਇੱਕ ਚੁਟਕਲਾ ਟਾਈਪ ਚੀਜ਼ ਕਿ ਅੱਧਾ ਗੁਆਂਢੀ ਮੁਲਕ ਤਕਰੀਬਨ ਸਾਡੇ ਮੁਲਕ ਨੇ ਨੱਪ ਲਿਆ ਸੀ, ਦੱਬ ਲਿਆ ਸੀ, ਤੇ ਮੈਂ ਫਟਾਫਟ ਚੈਨਲ ਔਨ ਆਫ ਕਰ ਦਿੱਤਾ ਵੀ ਤਾਂ ਜੋ ਕਿਤੇ ਪੂਰਾ ਹੀ ਮੁਲਕ ਨਾ ਦੱਬਿਆ ਜਾਏ ਕਿਤੇ। ਇਹ ਹਾਸੇਦਾਰ ਹੱਸਣ ਵਾਸਤੇ ਜਾਂ ਮਜ਼ਾਕ ਨਹੀਂ ਹੈ, ਇਹ ਸਾਡੀ ਨਲਾਇਕੀ, ਸਾਡੀ ਬੇਵਕੂਫੀ ਉਹਨੂੰ ਪ੍ਰਗਟ ਕਰ ਰਹੀ ਹੈ ਜਿਹੜੀ ਮੀਡੀਆ ਨੇ ਦਿਖਾਈ ਹੈ। ਔਰ ਅਸੀਂ ਸਾਰਾ ਮੁਲਕ ਅਸੀਂ ਬੇਵਕੂਫ ਡਿਕਲੇਅਰ ਹੋਵਾਂਗੇ ਕਿ ਜੇ ਕੋਈ ਚੈੱਕ ਕਰੇ, ਦੇਖੇ ਕਿ ਅਸੀਂ ਕਿਸ ਪੱਧਰ ਦੀ ਗੱਲ ਕਰ ਰਹੇ ਸੀ। This is nearly national shame. ਅਸੀਂ ਜ਼ਿੰਮੇਵਾਰੀ ਨਹੀਂ, ਮੀਡੀਆ ਨੇ ਜ਼ਿੰਮੇਵਾਰੀ ਨਹੀਂ ਨਿਭਾਈ।
ਪੱਤਰਕਾਰਾਂ ਨੂੰ ਇਹ ਸਵਾਲ ਕੀਤਾ ਜਾਂਦਾ, ਜਦੋਂ ਉਹਨਾਂ ਦੇ ਸਵਾਲ ਆਉਂਦਾ ਤਾਂ ਪੱਤਰਕਾਰਾਂ ਦਾ ਜਵਾਬ ਹੁੰਦਾ ਅਸੀਂ ਨੌਕਰੀ ਕਰਦੇ ਹਾਂ, ਸਾਨੂੰ ਸਾਡੇ ਅਦਾਰੇ ਦਾ ਹੁਕਮ। ਤਾਂ ਫਿਰ ਪੱਤਰਕਾਰ ਤੇ ਅਦਾਰਿਆਂ ਦਾ ਹੁਕਮ ਜਾ ਰਿਹਾ, ਜਿੱਥੇ ਉਹ ਨੌਕਰੀ ਕਰ ਰਿਹਾ ਉਹਨੇ ਨੌਕਰੀ ਵੀ ਕਰਨੀ ਹੈ। ਪੱਤਰਕਾਰ ਕਿਵੇਂ ਸਾਰੀਆਂ ਇਹਨਾਂ ਚੀਜ਼ਾਂ ਦੇ ਵਿੱਚ ਉਸ ਅਦਾਰੇ ਦੇ ਵਿੱਚ ਵੀ ਉਹਨੇ ਰਹਿਣਾ, ਨੌਕਰੀ ਵੀ ਕਰਨੀ ਹੈ। ਪੱਤਰਕਾਰ ਦੇ ਲਈ ਵਿਚਾਲਲਾ ਰਸਤਾ ਕੀ, ਵਿਚਲਾ ਰਸਤਾ ਕੀ ਹੈ, ਉਹ ਕੀ ਕਰੇ? ਕਿਉਂਕਿ ਉਹ ਪੱਤਰਕਾਰ ਤੇ ਬਹੁਤ ਸੌਖਾ ਕਹਿ ਦਿੰਦਾ ਕਿ ਸਾਨੂੰ ਜੀ ਅਦਾਰੇ ਦਾ ਹੁਕਮ ਹੈ, ਇੰਜ ਕਰਨਾ।
ਅਦਾਰਾ ਪੱਤਰਕਾਰ ਨੂੰ ਇਹ ਨਹੀਂ ਕਹਿੰਦਾ ਕਿ ਤੂੰ ਕੀ ਬੋਲ। ਅਦਾਰੇ ਨੇ ਪੱਤਰਕਾਰ ਨੂੰ ਪੜ੍ਹਨ ਨਹੀਂ ਸੀ ਭੇਜਿਆ। ਪੱਤਰਕਾਰ ਜਦੋਂ ਪੜ੍ਹਿਆ ਸੀ, ਉਹਨੇ ਪੱਤਰਕਾਰੀ ਪੜ੍ਹੀ ਸੀ, ਉਹਨੇ ਨਿਯਮ ਪੜ੍ਹੇ ਸਨ। ਅਦਾਰਾ ਤੁਹਾਨੂੰ ਇਹ ਹੋ ਸਕਦਾ ਵੀ ਉਹ ਆਪਣੀ ਪਾਲਿਸੀ ਵਿੱਚ ਕਵੇ ਕਿ ਅਸੀਂ ਫਲਾਂ ਪੱਖ ਨੂੰ ਸਪੋਰਟ ਕਰਨਾ ਜਾਂ ਫਲਾਂ ਪੱਖ ਨੂੰ ਸਪੋਰਟ ਨਹੀਂ ਕਰਨਾ। ਤਾਂ ਉਸ ਪੱਖ ਨੂੰ ਸਪੋਰਟ ਕਰਨ ਵਾਸਤੇ ਤੁਸੀਂ ਕਥਾ ਕਿਹੜੀ ਘੜਨੀ ਹੈ, ਹੈ ਨਾ, ਉਹ ਪੱਲਿਓਂ ਘੜਨੀ ਹੈ ਜਾਂ ਕਿੰਨੀ ਘੜਨੀ ਹੈ ਜਾਂ ਕਿੱਥੇ ਤੱਕ ਜਾਣਾ ਹੈ, ਇਹ ਤੇ ਅਦਾਰਾ ਨਹੀਂ ਦੱਸਦਾ ਤੁਹਾਨੂੰ। ਉਹ ਤੁਹਾਡੀ ਇੱਕ ਆਪਣੀ ਸੈਂਸਿਬਿਲਿਟੀ ਵੀ ਤਾਂ ਹੁੰਦੀ ਹੈ ਨਾ, ਤੁਹਾਡੀ ਆਪਣੀ ਇੱਕ ਸਮਝ ਹੁੰਦੀ ਹੈ ਕਿ ਅਸੀਂ ਕੀ ਗੱਲ ਕਰਨੀ ਹੈ, ਕਿੰਨੀ ਕੁ ਕਰਨੀ ਹੈ।
ਕੋਈ ਜਿੱਤਿਆ ਕੋਈ ਹਾਰਿਆ, ਉਹ ਪਾਸੇ ਦੀ ਗੱਲ ਆ, ਪਰ ਮੀਡੀਆ ਹਾਰਿਆ, ਪੱਤਰਕਾਰੀ ਹਾਰੀ ਹੈ।
ਬਿਲਕੁਲ ਪੱਤਰਕਾਰੀ ਹਾਰੀ ਹੈ ਜੀ। ਪੱਤਰਕਾਰੀ ਉਦੋਂ ਹਾਰ ਜਾਂਦੀ ਹੈ ਜਦੋਂ ਅਸੀਂ ਕਨਸੈਪਟਸ ਦਾ ਧਿਆਨ ਨਾ ਦਈਏ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol. ਬੀਤੇ ਦਿਨੀ ਭਾਰਤ ਅਤੇ ਪਾਕਿਸਤਾਨ ਵਿਚਾਲੇ ਇੱਕ ਜੰਗ ਰੂਪੀ ਝੜਪ ਹੋਈ। ਉਸ ਦੇ ਵਿੱਚ ਕੀ ਹੋਇਆ, ਕੀ ਸਿੱਟਾ ਨਿਕਲਿਆ ਜਾਂ ਨਹੀਂ ਨਿਕਲਿਆ, ਉਸ ਤੋਂ ਅੱਗੇ ਗੱਲ ਕਰਦੇ ਹਾਂ ਮੀਡੀਆ ਦੀ। ਮੀਡੀਆ ਦੇ ਰੋਲ ਤੇ ਬਹੁਤ ਸਾਰੇ ਸਵਾਲ ਹੋਏ। ਨੈਸ਼ਨਲ ਮੀਡੀਆ ਬਾਰੇ ਤਾਂ ਹਰ ਵਾਰ ਹੁੰਦੇ ਨੇ, ਇਸ ਵਾਰ ਪੰਜਾਬ ਦੇ ਮੀਡੀਆ ਦਾ ਵੀ ਕੁਝ ਹਿੱਸਾ ਨੈਸ਼ਨਲ ਮੀਡੀਆ ਤੋਂ ਐਂ ਲੱਗਦਾ ਸੀ ਜਿਵੇਂ ਉਸ ਦੌੜ ਦੇ ਵਿੱਚ ਅੱਗੇ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਤਾਂ ਇਸ ਸਾਰੇ ਤੇ ਗੱਲਬਾਤ ਕਰਾਂਗੇ। ਆਮ ਲੋਕ ਤਾਂ ਸਵਾਲ ਉਠਾਉਂਦੇ ਹੀ ਉਠਾਉਂਦੇ ਆ ਮੀਡੀਆ ਤੇ, ਪਰ ਉਹ ਇਨਸਾਨ ਬੋਲੇ, ਉਹ ਵਿਅਕਤੀ ਬੋਲੇ ਜਿਨ੍ਹਾਂ ਕੋਲ ਮੋਰਲ ਅਥਾਰਟੀ ਹੈ, ਜੋ ਮੀਡੀਆ ਨੂੰ ਸਮਝਦੇ ਹੋਣ, ਜਿਨ੍ਹਾਂ ਨੂੰ ਮੀਡੀਆ ਦੀ ਵਰਕਿੰਗ ਪਤਾ ਹੋਵੇ। ਤਾਂ ਇਸੇ ਤੇ ਅਸੀਂ ਅੱਜ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਆਇਆ ਮੈਂ Raminder jeet singh vasu ਜੀ ਕੋਲ, ਜਿਹੜੇ ਇੰਡੀਅਨ ਇਨਫੋਰਮੇਸ਼ਨ ਸਰਵਿਸ ਤੋਂ ਸ਼ੁਰੂ ਹੋਏ, ਸਿਵਲ ਸਰਵੈਂਟ ਰਹੇ, ਪੱਤਰਕਾਰੀ ਵੀ ਜਿਨ੍ਹਾਂ ਕੀਤੀ ਤੇ ਜਿਨ੍ਹਾਂ ਨੇ ਪੱਤਰਕਾਰੀ ਪੜ੍ਹਾਈ ਵੀ ਤੇ ਪੱਤਰਕਾਰੀ ਜਿਉਈ ਵੀ ਆ। ਤੇ ਇਸ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਧੰਨਵਾਦ ਸੀ ਸਾਨੂੰ ਸਮਾਂ ਕੱਢਿਆ ਸਾਡੇ ਲਈ।
ਸਤਿ ਸ਼੍ਰੀ ਅਕਾਲ ਜੀ ਗਗਨ, ਤੁਹਾਡੇ ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਮੈਂ ਇਸੇ ਤੇ ਆ ਜਾਂ ਕਿਉਂਕਿ ਇਹਦੀ ਵੀ ਕਨਫਿਊਜ਼ਨ ਆ। ਮੈਂ ਸ਼ਬਦ ਵਰਤਿਆ ਜੰਗ ਰੂਪੀ ਝੜਪ, ਇਹਨੂੰ ਜੰਗ ਕਿਹਾ ਜਾ ਸਕਦਾ ਜਾਂ ਨਹੀਂ ਕਿਹਾ ਜਾ ਸਕਦਾ?
ਗਗਨ, ਟੈਕਨੀਕਲੀ ਇਹਨੂੰ ਜੰਗ ਨਹੀਂ ਕਿਹਾ ਜਾ ਸਕਦਾ ਤੁਸੀਂ, ਕਿਉਂਕਿ ਜੰਗ ਜਿਹੜੀ ਹੈ ਉਹਦੇ ਵਾਸਤੇ ਜਿਹੜਾ ਸਾਡੇ ਕੋਲ ਤਰੀਕਾ ਹੈ ਉਹਦਾ ਇਹ ਹੈ ਕਿ ਬਕਾਇਦਾ ਭਾਰਤ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਵੱਲੋਂ ਜਾਂ ਰਾਸ਼ਟਰਪਤੀ ਵੱਲੋਂ ਬਕਾਇਦਾ ਜਦੋਂ ਐਲਾਨ ਕੀਤਾ ਜਾਂਦਾ ਕਿ we are at war with some nation. ਜਿਵੇਂ ਤੁਸੀਂ ਤੇ ਉਦੋਂ ਨਹੀਂ ਹੋਣੇ, ਮੈਂ ਵੀ ਨਹੀਂ ਸੀ ਵੈਸੇ, 1965 ਜਾਂ 71 ਦੇ ਵਿੱਚ ਜੰਗਾਂ ਹੋਈਆਂ ਤਾਂ ਉਦੋਂ ਬਕਾਇਦਾ ਪ੍ਰਧਾਨ ਮੰਤਰੀ ਵੱਲੋਂ ਐਲਾਨ ਕੀਤਾ ਜਾਂਦਾ ਸੀ। ਅਸੀਂ 1962 ਦੇ ਵਿੱਚ ਜਿਹੜੀ ਚੀਨ ਨਾਲ ਸਾਡਾ ਜੰਗ ਹੋਈ ਹੈ, ਉਹਨੂੰ ਵੀ ਅਸੀਂ ਜੰਗ ਨਹੀਂ ਕਹਿੰਦੇ ਟੈਕਨੀਕਲੀ, ਕਿਉਂਕਿ ਉਹ ਵੀ ਐਲਾਨ ਨਾਲ ਸ਼ੁਰੂ ਨਹੀਂ ਸੀ ਹੋਈ। ਸੋ ਟੈਕਨੀਕਲੀ ਇਹ ਜੰਗ ਨਹੀਂ ਹੈ, ਕੋਈ ਐਲਾਨ ਨਹੀਂ ਹੋਇਆ ਕਿ ਅਸੀਂ ਐਟ ਵਾਰ ਹਾਂ ਨੇਸ਼ਨਸ ਨਾਲ, ਭਾਰਤ ਤੇ ਪਾਕਿਸਤਾਨ ਦੋਨਾਂ ਵੱਲੋਂ ਨਹੀਂ ਹੋਇਆ। ਸੋ ਇਹ ਜੰਗ ਨਹੀਂ ਹੈ, ਝੜਪ ਹੈ।
ਸੋ ਇਹਨੂੰ ਉਸ ਤਰ੍ਹਾਂ ਜੰਗ ਨਹੀਂ ਮੰਨਿਆ ਜਾ ਸਕਦਾ।
ਜੀ ਸਰ, ਤਾਂ ਮੈਂ ਹੁਣ ਆਵਾਂ ਮੀਡੀਆ ਤੇ, ਕਿਉਂਕਿ ਇਸੇ ਕਰਕੇ ਮੈਂ ਤੁਹਾਨੂੰ ਚੁਣਿਆ, ਕਿਉਂਕਿ ਬਹੁਤ ਸਾਰੇ ਲੋਕ ਬੋਲਦੇ ਆ, ਸਵਾਲ ਚੱਕਦੇ ਆ ਸੋਸ਼ਲ ਮੀਡੀਆ ਤੇ, ਪਰ ਗੱਲ ਇਹ ਆ ਵੀ ਉਹ ਵਿਅਕਤੀ ਬੋਲੇ ਜਿਸ ਕੋਲ ਮੋਰਲ ਅਥਾਰਟੀ ਹੋਵੇ ਗੱਲ ਕਰਨ ਦੀ। ਤਾਂ ਇਸ ਤੇ ਪੁੱਛੂੰਗਾ ਸਭ ਤੋਂ ਪਹਿਲਾਂ ਤਾਂ ਮੈਂ, ਤੁਸੀਂ ਵੀ ਸਾਰਾ ਦੇਖਿਆ, ਪੱਤਰਕਾਰੀ ਕੀਤੀ ਵੀ ਆ, ਜਿਉਂ ਵੀ ਰਹੇ ਹੋ ਪੱਤਰਕਾਰੀ, ਪਰ ਜੋ ਮੀਡੀਆ ਦਾ ਰੋਲ ਰਿਹਾ ਨੈਸ਼ਨਲ ਮੀਡੀਆ ਦਾ, ਜਿਸ ਤਰ੍ਹਾਂ ਮੈਂ ਕਿਹਾ ਨੈਸ਼ਨਲ ਮੀਡੀਆ ਦੇ ਨਾਲ ਨਾਲ ਪੰਜਾਬ ਦੇ ਕੁਝ ਕੁ ਚੈਨਲਾਂ ਦਾ, ਦੋ ਚਾਰ ਦਾ, ਉਹਨਾਂ ਦਾ ਜ਼ੋਰ ਲੱਗਿਆ ਸੀ ਕਿ ਅਸੀਂ ਨੈਸ਼ਨਲ ਮੀਡੀਆ ਤੋਂ ਇਸ ਦੌੜ ਦੇ ਵਿੱਚ ਅੱਗੇ ਨਿਕਲ ਜਾਈਏ। ਕੀ ਕੀ ਉਹਨਾਂ ਦਾ ਰੋਲ ਕੀ ਦੇਖਦੇ ਹੋ ਤੁਸੀਂ ਮੀਡੀਆ ਦਾ ਇਸ ਸਾਰੇ ਇਸ ਮਾਹੌਲ ਦੇ ਵਿੱਚ?
ਗਗਨ, ਅਸਲ 'ਚ ਨੈਸ਼ਨਲ ਮੀਡੀਆ ਜਾਂ ਰੀਜਨਲ ਮੀਡੀਆ ਜਾਂ ਇਹੋ ਜਿਹਾ ਸਾਰਾ ਕੁਝ ਕਹਿਣਾ ਜਿਹੜਾ ਹੈ ਨਾ, ਇਹ ਸਾਰੀਆਂ ਗੱਲਾਂ ਨਾ ਇੱਕੋ ਜਿਹੀਆਂ ਨੇ ਤੇ ਇਕੱਠੀਆਂ ਨੇ। ਅਸੀਂ ਲਾਈਨ ਕਿੱਥੋਂ ਡਰਾ ਕਰਾਂਗੇ ਕਿਹੜਾ ਮੀਡੀਆ ਨੈਸ਼ਨਲ ਹੈ ਤੇ ਕਿਹੜਾ ਲੈਸਰ ਦੈਨ ਨੈਸ਼ਨਲ ਹੈ? ਜਦੋਂ ਮੀਡੀਆ ਮਾਧਿਅਮ ਦਾ ਸਾਡੇ ਕੋਲ, ਮੀਡੀਅਮ ਦਾ ਪਲੂਰਲ ਹੈ ਸਾਡੇ ਕੋਲ, ਸੰਚਾਰ ਦਾ ਸਾਧਨ ਤੋਂ ਸੰਚਾਰ ਦੇ ਸਾਧਨ, ਤੋਂ ਸੰਚਾਰ ਦੇ ਸਾਧਨ ਜਿਹੜੇ ਨੇ ਉਹ ਨੈਸ਼ਨਲ ਲੈਵਲ ਦੀ ਗੱਲ ਕਰਨਗੇ ਤਾਂ ਨੈਸ਼ਨਲ ਹੋਣਗੇ ਜਾਂ ਕਿਵੇਂ ਹੋਣਗੇ? ਇਹ ਕੋਈ ਸਾਡੇ ਕੋਲ ਲਾਈਨ ਨਹੀਂ ਡਰਾ ਕੀਤੀ ਜਾ ਸਕਦੀ। ਮੀਡੀਆ ਕਿਸੇ ਗੱਲ ਲਈ ਜੇ ਰਿਸਪੌਂਸਿਬਲ ਹੈ, ਕੁਝ ਹੈ, ਤਾਂ ਉਹ ਸਾਰਾ ਹੀ ਹੈ, ਨੰਬਰ 1। ਨੰਬਰ 2, ਮੀਡੀਆ ਦੀ ਸਾਡੇ ਕੋਲ ਨਾ ਇੱਕ ਕੋਈ ਸਾਡੇ ਕੋਲ ਹੁੰਦਾ ਕੋਈ ਕਿਸੇ ਆਧਾਰ ਦੇ ਉੱਤੇ ਗੱਲ ਹੋ ਰਹੀ ਹੈ, ਕੋਈ ਆਧਾਰ ਨੇ ਸਾਡੇ ਕੋਲ ਪੱਕੇ। ਕੋਈ ਇਨਸੀਡੈਂਟ ਹੋਇਆ, ਫੋਰ ਐਗਜ਼ਾਮਪਲ ਤੁਸੀਂ ਹੁਣੇ ਇੱਕ ਗੱਲ ਪੁੱਛੀ ਵੀ ਕੀ ਇਹ ਜੰਗ ਸੀ ਕਿ ਨਹੀਂ, ਤੇ ਮੀਡੀਆ 'ਚ ਲੱਗਿਆ ਹੀ ਨਹੀਂ ਰਿਪੋਰਟਿੰਗ ਕਰਨ ਵਾਲੇ ਉਹ ਕਿ ਵੀ ਕਿਸੇ ਨੂੰ ਪਤਾ ਸੀ ਇਹ ਜੰਗ ਹੈ ਜਾਂ ਨਹੀਂ ਹੈ, ਜਾਂ ਸਵਾਲ ਹੀ ਖੜਾ ਹੋਇਆ ਹੋਵੇ ਉਹਨਾਂ ਦੇ ਅੰਦਰ ਵੀ ਇਹ ਜੰਗ ਹੈ ਕਿ ਨਹੀਂ ਹੈ, ਇੱਕ ਜ਼ਿੰਮੇਵਾਰੀ ਦੀ ਭਾਵਨਾ ਹੋਵੇ। ਜ਼ਿੰਮੇਵਾਰੀ ਦੀ ਭਾਵਨਾ ਤਾਂ ਕਿਤੇ ਨਜ਼ਰ ਨਹੀਂ ਆਈ ਨਾ। ਜਦੋਂ ਬੇਸਿਕ ਜ਼ਿੰਮੇਵਾਰੀ ਇਹ ਸਮਝਣ ਦੀ ਕੋਸ਼ਿਸ਼ ਕਰਨਾ ਕਿ ਇਹ ਹੈ ਕੀ ਹੈ, ਕੀ ਹੋਇਆ, ਕਿਉਂ ਰਿਐਕਟ ਕਰ ਰਹੇ ਹਾਂ, ਕਿਹੜੀ ਗੱਲ ਤੇ ਰਿਐਕਟ ਕਰ ਰਹੇ ਹਾਂ, ਰਿਐਕਟ ਕਰਨ ਵਾਲੀਆਂ ਜਿਹੜੀਆਂ ਧਿਰਾਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਰਿਐਕਟ ਕਰਨਾ ਚਾਹੀਦਾ, ਕਿਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਸ ਤਰ੍ਹਾਂ ਰਿਐਕਟ ਕਰ ਸਕਦੀਆਂ ਨੇ, ਕਿਸ ਤਰ੍ਹਾਂ ਨਹੀਂ ਕਰ ਸਕਦੀਆਂ, ਇਹ ਸਾਰੀਆਂ ਚੀਜ਼ਾਂ ਨੂੰ ਸਮਝਣਾ ਜ਼ਿੰਮੇਵਾਰੀ ਹੈ। ਤੇ ਇਹ ਜ਼ਿੰਮੇਵਾਰੀ ਤਾਂ ਕਿਸੇ ਨੇ ਰੱਤੀ ਭਰ ਵੀ ਨਹੀਂ ਨਿਭਾਈ। ਸੋ ਇਸ ਕਰਕੇ ਮਤਲਬ ਇੰਜ ਲੱਗਦਾ ਕਈ ਵਾਰੀ ਵੀ ਮੈਨੂੰ ਤੁਸੀਂ ਕਹਿ ਰਹੇ ਹੋ ਵੀ ਉਹ ਬੋਲੇ ਜਿਹੜਾ ਇਸ ਫੀਲਡ ਦਾ ਹੋਵੇ, ਸ਼ਰਮ ਆਉਂਦੀ ਹੈ ਕਿ ਅਸੀਂ ਇਸ ਫੀਲਡ ਦੇ ਹਾਂ ਜਿਹਦੇ ਵਿੱਚ ਇਹ ਸਾਰਾ ਕੁਝ ਹੋ ਕੇ ਹਟਿਆ ਪਿਛਲੇ ਦਿਨਾਂ ਦੇ ਵਿੱਚ। ਤੋ ਜ਼ਿੰਮੇਵਾਰੀ ਕਿਸੇ ਨੇ ਵੀ ਨਹੀਂ ਨਿਭਾਈ, ਇਹ ਮਤਲਬ ਬੋਲ ਸਕਣ ਜੋਗੇ ਹੀ ਨਹੀਂ ਛੱਡਿਆ ਸਾਨੂੰ ਤਾਂ। ਸਾਨੂੰ ਕੋਈ ਜੇ ਆ ਕੇ, ਮੈਂ ਪੜ੍ਹਾਉਂਦਾ ਹਾਂ, ਅਸੀਂ ਗੱਲ ਕਰਦੇ ਹਾਂ, ਰੈਗੂਲੇਸ਼ਨਸ ਦੀ ਗੱਲ ਕਰਦੇ ਹਾਂ, ਕੰਟਰੋਲ ਦੀ ਗੱਲ ਕਰਦੇ ਹਾਂ, ਸੈਲਫ ਕੰਟਰੋਲ, ਸੈਲਫ ਰੈਗੂਲੇਸ਼ਨ, ਕਿੰਨਾ ਕੁਝ ਹੈ ਸਾਡੇ ਕੋਲ ਜਿਹੜਾ ਅਸੀਂ ਕਰਨਾ ਹੁੰਦਾ ਹੈ, ਜਿਹੜਾ ਸਾਡੀ ਜ਼ਿੰਮੇਵਾਰੀ ਹੁੰਦਾ ਹੈ। ਕੁਝ ਵੀ ਨਜ਼ਰ ਨਹੀਂ ਆਇਆ, ਕੁਝ ਵੀ ਨਜ਼ਰ ਨਹੀਂ ਆਇਆ। ਮੀਡੀਆ ਨੇ ਕੋਈ ਜ਼ਿੰਮੇਵਾਰੀ ਵਾਲਾ ਰੋਲ ਨਹੀਂ ਕੀਤਾ।
ਮੈਜੋਰਿਟੀ ਆਫ ਮੀਡੀਅਮ ਜਿਹੜੇ ਸੀਗੇ, ਮੈਜੋਰਿਟੀ ਚੈਨਲਸ ਨੇ ਨਹੀਂ ਕੀਤਾ, ਬਿਲਕੁਲ ਨਹੀਂ ਕੀਤਾ। ਇੱਧਰਲੇ ਉੱਧਰਲੇ ਕੋਈ ਲਾ ਲਓ, ਸਭ ਨੈਸ਼ਨਲ ਜਾਂ ਦੂਜੇ ਮੁਲਕ ਦੇ ਜਾਂ ਕੋਈ, ਕਿਸੇ ਨੇ ਵੀ ਨਹੀਂ, ਕਿਸੇ ਨੇ ਵੀ।
ਪਰ ਇਹ ਨਹੀਂ ਲੱਗਦਾ ਦੇਖ ਕੇ ਵੀ ਜਿੰਨੀਆਂ ਇਧਰੋਂ ਮਿਜ਼ਾਈਲਾਂ ਜਾਂ ਜਿੰਨੇ ਹਮਲੇ ਮੀਡੀਆ ਨੇ ਕਰਵਾਤੇ ਜਾਂ ਪਹਿਲਾਂ ਹੀ ਦੱਸਤਾ ਹਮਲੇ ਕਰਨ ਤੋਂ, ਕਿ ਓਨੇ ਹਮਲੇ ਐਕਚੁਅਲ ਦੇ ਵਿੱਚ ਹੋਏ ਆ? ਮਤਲਬ ਮੈਨੂੰ ਤਾਂ ਇਹ ਵੀ ਇੱਕ ਸਵਾਲ ਲੱਗਦਾ ਹੁੰਦਾ ਵੀ ਜਿੰਨੇ ਮੀਡੀਆ ਨੇ ਹਮਲੇ ਕਰਵਾਤੇ, ਇੰਨੀਆਂ ਮਿਜ਼ਾਈਲਾਂ ਛੱਡਤੀਆਂ ਮੀਡੀਆ ਨੇ, ਤੇ ਸ਼ਾਇਦ ਫੌਜ ਨੇ ਓਨੀਆਂ ਛੱਡੀਆਂ ਵੀ ਨਾ ਹੋਣ।
ਇਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਜੇ ਬਹੁਤ ਸੰਜੀਦਾ ਢੰਗ ਨਾਲ ਨਾ ਲਈਏ, ਕਿਉਂਕਿ ਸੰਜੀਦਾ ਗੱਲ ਤਾਂ ਹੋਈ ਨਹੀਂ, ਤਾਂ ਇੱਕ ਜਿਹੜੀ ਇੱਕ ਨਾ ਬੜਾ ਕਾਮਨ ਰਿਹਾ, ਮੈਂ ਦੇਖਿਆ ਸੋਸ਼ਲ ਮੀਡੀਆ ਤੇ ਚੱਲਦਾ ਰਿਹਾ ਇੱਕ ਚੁਟਕਲਾ ਟਾਈਪ ਚੀਜ਼ ਕਿ ਅੱਧਾ ਗੁਆਂਢੀ ਮੁਲਕ ਤਕਰੀਬਨ ਸਾਡੇ ਮੁਲਕ ਨੇ ਨੱਪ ਲਿਆ ਸੀ, ਦੱਬ ਲਿਆ ਸੀ, ਤੇ ਮੈਂ ਫਟਾਫਟ ਚੈਨਲ ਔਨ ਆਫ ਕਰ ਦਿੱਤਾ ਵੀ ਤਾਂ ਜੋ ਕਿਤੇ ਪੂਰਾ ਹੀ ਮੁਲਕ ਨਾ ਦੱਬਿਆ ਜਾਏ ਕਿਤੇ। ਤੋ ਇਹ ਜਿਹੜੀ ਚੀਜ਼ ਹੈ ਨਾ, ਇਹ ਹਾਸੇਦਾਰ, ਹੱਸਣ ਵਾਸਤੇ ਜਾਂ ਮਜ਼ਾਕ ਨਹੀਂ ਹੈ। ਇਹ ਸਾਡੀ ਨਲਾਇਕੀ, ਸਾਡੀ ਬੇਵਕੂਫੀ ਉਹਨੂੰ ਪ੍ਰਗਟ ਕਰ ਰਹੀ ਹੈ ਜਿਹੜੀ ਮੀਡੀਆ ਨੇ ਦਿਖਾਈ ਹੈ। ਔਰ ਅਸੀਂ ਸਾਰਾ ਮੁਲਕ ਅਸੀਂ ਬੇਵਕੂਫ ਡਿਕਲੇਅਰ ਹੋਵਾਂਗੇ ਕਿ ਜੇ ਕੋਈ ਚੈੱਕ ਕਰੇ, ਦੇਖੇ ਕਿ ਅਸੀਂ ਕਿਸ ਪੱਧਰ ਦੀ ਗੱਲ ਕਰ ਰਹੇ ਸੀ। ਮੈਂ ਜਦੋਂ ਸੱਭਿਆਚਾਰ ਦੀ ਗੱਲ ਹੁੰਦੀ, ਮੈਂ ਬੜੀ ਵਾਰੀ ਇਹ ਗੱਲ ਆਖਦਾ ਹੁੰਦਾ ਆ ਕਿ ਜੇ ਸਾਡੇ ਪੰਜਾਬੀ ਗੀਤ ਜਿਹੜੇ ਬਹੁਤ ਕਾਮਨ ਹੋ ਜਾਂਦੇ ਨੇ, ਜੇ ਉਹਨਾਂ ਨੂੰ ਟਰਾਂਸਲੇਟ ਕਰਕੇ ਅਸੀਂ ਵੈਸਟ ਨੂੰ ਦੱਸੀਏ ਕਿ ਅਸੀਂ ਇਸ ਟੌਪਿਕ ਤੇ ਆਹ ਗੱਲ ਗਾ ਰਹੇ ਹਾਂ, ਤੇ ਸਾਨੂੰ ਬੜੀ ਸ਼ਰਮ ਆਏਗੀ, ਹੈ ਨਾ? ਇਹਨੂੰ ਤਾਂ ਟਰਾਂਸਲੇਟ ਵੀ ਨਹੀਂ ਕਰਨਾ ਪੈਣਾ, ਇਹ ਤਾਂ ਦਿਸ ਰਿਹਾ ਸਭ ਨੂੰ ਕਿ ਅਸੀਂ ਕਿਸ ਪੱਧਰ ਦੀ ਗੱਲ ਕੀਤੀ। ਤੋ this is nearly national shame. ਅਸੀਂ ਜ਼ਿੰਮੇਵਾਰੀ ਨਹੀਂ, ਮੀਡੀਆ ਨੇ ਜ਼ਿੰਮੇਵਾਰੀ ਨਹੀਂ ਨਿਭਾਈ, ਅਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ।
ਤਾਂ ਫਿਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੈਲਫ ਰੈਗੂਲੇਸ਼ਨ ਰੱਖਣੀ ਹੁੰਦੀ ਹੈ ਮੀਡੀਆ ਨੇ ਤੇ ਸੈਲਫ ਕੰਟਰੋਲ ਹੁੰਦਾ, ਜਦੋਂ ਉਹ ਦੋਨੇ ਗਵਾ ਚੁੱਕੇ ਹਾਂ ਅਸੀਂ, ਤਾਂ ਫਿਰ ਤਾਂ ਰਿਪੋਰਟਿੰਗ ਵੀ ਨਹੀਂ ਹੋਈ। ਤਾਂ ਫਿਰ ਇਹ ਵੀ ਮੰਨ ਲਈਏ ਕਿ ਉੱਥੇ ਜੋ ਹੋਇਆ ਉਹ ਰਿਪੋਰਟਿੰਗ ਤੇ ਨਹੀਂ ਸੀ।
ਰਿਪੋਰਟਿੰਗ ਦਾ ਤਾਂ ਦੇਖੋ ਕੋਈ ਆਧਾਰ ਹੁੰਦਾ ਹੈ ਨਾ, ਕਿਸੇ ਆਧਾਰ ਤੇ ਕਰਾਂਗੇ। ਸਾਡੇ ਕੋਲ ਜੇ ਅਸੀਂ ਨਿਊਜ਼ਪੇਪਰ ਲਈ ਕੰਮ ਕਰ ਰਹੇ ਹਾਂ, ਅਖਬਾਰ ਲਈ ਕੰਮ ਕਰ ਰਹੇ ਹਾਂ, ਤਾਂ ਸਾਡੇ ਕੋਲ 24 ਘੰਟੇ ਦਾ ਸਮਾਂ ਹੁੰਦਾ ਹੈ। ਅਸੀਂ ਉਹਦੇ ਵਿੱਚ ਜੇ ਮੰਨ ਲਓ ਸ਼ਾਮ ਨੂੰ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ ਨੇ, ਫੌਜ ਹੈ ਜਿਹੜੀ, ਉਹਦੇ ਵੱਲੋਂ ਇੱਕ ਪ੍ਰੈਸ ਬਰੀਫਿੰਗ ਕੀਤੀ ਜਾਂਦੀ ਹੈ, ਅਸੀਂ ਉਹਦਾ ਇੰਤਜ਼ਾਰ ਕਰੀਏ। ਪ੍ਰੈਸ ਬਰੀਫਿੰਗ ਦਾ ਜਦੋਂ ਇੰਤਜ਼ਾਰ ਹੋਵੇ, ਫਿਰ ਉਹਦੇ ਆਧਾਰ ਤੇ ਚੱਲੀਏ ਅਸੀਂ ਕਿ ਕੀ ਉਹਨਾਂ ਨੇ ਕਿਹਾ, ਕਿੰਨੀ ਕੁ ਗੱਲ ਸਾਡੀ ਝੜਪ ਜਿਹੜੀ ਹੈ ਜਾਂ ਜੰਗ ਜਿਹੜੀ ਹੈ, ਜੋ ਵੀ ਹੈ ਸਾਡਾ ਆਪਸ ਦੇ ਵਿੱਚ, ਉਹ ਕਿੰਨਾ ਕੁ ਅੱਗੇ ਵੱਧ ਰਿਹਾ, ਕੀ ਹੋ ਰਿਹਾ, ਅਸੀਂ ਉਸ ਆਧਾਰ ਦੇ ਉੱਤੇ ਹੀ ਫਿਰ ਅਗਲੀ ਗੱਲ ਕਰੀਏ। ਤਾਂ ਉਹ ਜਾਂ ਫਿਰ ਉਹਨੂੰ ਵੈਰੀਫਾਈ ਕਰੀਏ ਕਿਤੋਂ ਤਾਂ ਕੁਝ ਹੋਵੇ।
ਜਿਹੜਾ ਇਲੈਕਟ੍ਰੋਨਿਕ ਮੀਡੀਆ ਹੈ, ਉਹਦੇ ਕੋਲ ਸਮੇਂ ਦੀ ਬੜੀ ਜ਼ਿਆਦਾ ਘਾਟ ਹੁੰਦੀ ਹੈ, ਉਹ ਸ਼ਾਮ ਤੱਕ ਸ਼ਾਇਦ ਨਹੀਂ ਰੁਕ ਸਕਦਾ। ਪਰ ਨਹੀਂ ਰੁਕ ਸਕਦਾ ਤਾਂ ਉਹਦੇ ਨਾਲ ਕੈਜੂਅਲਟੀ ਕੀ ਹੋਏਗੀ, ਨੁਕਸਾਨ ਕਾਹਦਾ ਹੋਏਗਾ? ਇਹ ਥੋੜ੍ਹੀ ਕਿ ਫੈਕਟਸ ਗਲਤ ਦੇਣ ਲੱਗ ਜਾਵਾਂਗੇ ਜਾਂ ਅਸੀਂ ਜੋ ਜੀ ਆਇਆ ਬੋਲਣ ਲੱਗ ਪਵਾਂਗੇ। ਸੈਲਫ ਰੈਗੂਲੇਸ਼ਨ, ਸਾਨੂੰ ਆਜ਼ਾਦੀ ਦਿੱਤੀ ਗਈ ਹੈ ਪੱਤਰਕਾਰੀ ਨੂੰ, ਮੀਡੀਆਕਾਰੀ ਨੂੰ। ਬਾਕੀ ਪੱਤਰਕਾਰੀ ਅਸੀਂ ਆਮ ਤੌਰ ਤੇ ਪ੍ਰਿੰਟ ਮੀਡੀਆ ਨੂੰ ਕਹਿ ਦਿੰਦੇ ਹਾਂ, ਤੋ ਜਿਹੜਾ ਇਲੈਕਟ੍ਰੋਨਿਕ ਮੀਡੀਆ ਹੈ ਉਹਨੂੰ ਮੈਂ ਇੱਥੇ ਮੀਡੀਆਕਾਰੀ ਲਫ਼ਜ਼ ਵਰਤ ਲਿਆ, ਤੋ ਉਹਨੂੰ ਇੱਕ ਆਜ਼ਾਦੀ ਦਿੱਤੀ ਗਈ ਹੈ। ਉਹ ਆਜ਼ਾਦੀ ਕਾਹਦੇ ਵਾਸਤੇ ਦਿੱਤੀ ਗਈ ਹੈ? ਕਿ ਸਰਕਾਰਾਂ ਦੇ ਕੰਟਰੋਲ ਵਿੱਚ ਆ ਕੇ ਕਿਤੇ ਉਹ ਉਸ ਕਿਸਮ ਦੀ ਗੱਲ ਸਿਰਫ ਸਰਕਾਰ ਪੱਖੀ ਨਾ ਕਰਨ, ਲੋਕ ਪੱਖੀ ਗੱਲ ਵੀ ਕਰਨ। ਪਰ ਇਹ ਤਾਂ ਸਰਕਾਰ ਪੱਖੀ ਲੋਕ ਪੱਖੀ ਵਾਲਾ ਮਸਲਾ ਹੀ ਕੋਈ ਨਹੀਂ ਸੀ, ਇਹ ਤਾਂ ਹੋਇਆ ਹੀ ਨਹੀਂ। ਉਹ ਤਾਂ ਜਿਹੜੇ ਵੀ ਸਾਡੇ ਐਂਕਰ ਸੀਗੇ, ਉਹ ਇੰਜ ਲੱਗਦਾ ਸੀ ਵੀ ਉਹ ਆਪਣੀ ਮਰਜ਼ੀ ਨਾਲ ਹੀ ਬੋਲੀ ਜਾ ਰਹੇ ਨੇ, ਕੋਈ ਇਹਨਾਂ ਦਾ ਕੰਟਰੋਲ। ਅਸੀਂ ਚੀਜ਼ਾਂ ਨੂੰ ਵੈਰੀਫਾਈ ਕਰਨਾ ਹੁੰਦਾ ਹੈ, ਸਾਧਨ ਹੁੰਦੇ ਨੇ ਸਾਡੇ ਕੋਲ ਵੈਰੀਫਾਈ ਕਰਨ ਦੇ। ਇਹ ਸਵਾਲ ਕੋਈ ਸਾਡੇ ਕੋਲ ਅਦਾਰਾ ਹੈ ਨਹੀਂਗਾ ਜਿਹੜਾ ਇਹ ਸਵਾਲ ਕਰੇ, ਪਰ ਇਹ ਸਵਾਲ ਹੋਣਾ ਬੜਾ ਜ਼ਰੂਰੀ ਹੈ ਕਿ ਜੋ ਕੁਛ ਮੀਡੀਆ ਮੈਨ ਨੇ ਕੀਤਾ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਨੂੰ ਸਰੋਤ ਪੁੱਛਿਆ ਜਾਵੇ ਕਿ ਤੁਸੀਂ ਵੈਰੀਫਾਈ ਕਿੱਥੋਂ ਕੀਤਾ ਸੀ, ਕਿੱਥੋਂ ਤੁਹਾਨੂੰ ਪਤਾ ਲੱਗਿਆ ਸੀ। ਇਸ ਕਿਸਮ ਦਾ ਹੈ ਨਹੀਂ ਸਾਡੇ ਕੋਲ।
ਸੋ ਤੁਸੀਂ ਆਜ਼ਾਦੀ ਦੀ ਗੱਲ ਕੀਤੀ, ਫਿਰ ਇਹ ਆਜ਼ਾਦੀ ਤੋਂ ਗਾਂਹ ਦੀ ਗੱਲ ਹੋ ਗਈ, ਇਸ ਨਜਾਇਜ਼ ਫਾਇਦਾ ਲੈ ਰਹੇ ਹਾਂ ਅਸੀਂ ਉਸ ਆਜ਼ਾਦੀ ਦਾ?
ਆਜ਼ਾਦੀ ਦਾ ਨਜਾਇਜ਼ ਫਾਇਦਾ ਨਹੀਂ, ਆਜ਼ਾਦੀ ਦਾ ਨਹੀਂ, ਅਸੀਂ ਆਪਣੀ ਹੋਂਦ ਦਾ ਨਜਾਇਜ਼ ਫਾਇਦਾ ਲਿਆ ਬਿਲਕੁਲ। ਦੇਖੋ, ਆਜ਼ਾਦੀ ਹੋਣਾ ਜਾਂ ਨਾ ਹੋਣਾ ਉਹ ਵੀ ਇੱਕ ਲਾਈਨਸ ਦੇ ਉੱਤੇ ਹੀ ਕਵਾਂਗੇ ਨਾ ਆਪਾਂ ਕਿ ਕਿਸ ਆਧਾਰ ਤੇ ਕਵਾਂਗੇ ਕਿ ਇਹ ਪ੍ਰੈਸ ਦੀ ਆਜ਼ਾਦੀ ਹੈ ਜਾਂ ਨਹੀਂ ਹੈ, ਜਾਂ ਆਜ਼ਾਦੀ ਨੂੰ ਉਲੰਘ ਲਿਆ ਕਿਸੇ ਨੇ। ਇੱਥੇ ਤਾਂ ਅਸੀਂ ਕਿਸੇ ਵੀ ਕਿਸਮ ਦੇ ਨਿਯਮ ਤੇ ਨਹੀਂ ਬੰਨੇ ਰਹੇ ਨਾ। ਤੋ ਇਹ ਤਾਂ ਪ੍ਰੈਸ ਵਾਲੀ ਜਾਂ ਰਿਪੋਰਟਿੰਗ ਵਾਲੀ ਜਾਂ ਮੀਡੀਆ ਵਾਲੀ ਇੱਕ ਜਿਹੜੀ ਹੈ ਉਸ ਤਰ੍ਹਾਂ ਦਾ ਨਹੀਂ ਸੀ, ਇਹ ਤਾਂ ਉਸ ਤਰ੍ਹਾਂ ਦੀ ਕਥਾ ਜਿਹੀ ਕੀਤੀ ਗਈ ਹੈ, ਜਿਵੇਂ ਕੋਈ ਪ੍ਰੋਪੇਗੈਂਡਾ ਵਾਸਤੇ, ਜਿਹੜੀ ਆਮ ਤੌਰ ਤੇ ਜੰਗ ਦੇ ਵਿੱਚ ਪ੍ਰੋਪੇਗੈਂਡਾ ਹੁੰਦਾ ਵੀ ਇੱਕ ਉਹ 65 ਦੀ 71 ਦੀ ਜੰਗ ਵਿੱਚ ਪ੍ਰੋਪੇਗੈਂਡਾ ਦਾ ਇੱਕ ਉਦਾਹਰਣ ਆਉਂਦੀ ਹੁੰਦੀ ਸੀ ਵੀ ਕੋਈ ਬਜ਼ੁਰਗ ਲੇਡੀ ਇੱਕ ਸਾਡੇ ਇਲਾਕੇ ਵਿੱਚ, ਮੈਂ ਜਿੱਥੇ ਰਹਿੰਦਾ ਆ ਉਸ ਇਲਾਕੇ ਦੇ ਵਿੱਚ ਇਹ ਕਿਹਾ ਗਿਆ ਸੀ ਵੀ ਉੱਥੇ ਬਜ਼ੁਰਗ ਲੇਡੀ ਫੜੀ ਗਈ, ਬਜ਼ੁਰਗ ਲੇਡੀ ਇਹ ਗੱਲ ਕਹਿੰਦੀ ਸੀ ਵੀ ਦੁਸ਼ਮਣ ਦੇਸ਼ ਦਾ ਇੱਕ ਬੰਦਾ ਫੜ ਲਿਆ, ਵਾਇਰਲੈਸ ਦੀਆਂ ਤਾਰਾਂ ਕੱਟੀ ਜਾਂਦਾ ਸੀ। ਕਿ ਅੱਛਾ ਅੱਛਾ ਮਾਤਾ, ਵਾਇਰਲੈਸ ਦੀਆਂ ਤਾਰਾਂ ਕੱਟੀ ਜਾਂਦਾ ਸੀ। ਹੁਣ ਇਹ ਗੱਲ ਬੜੇ ਸਭ ਨੂੰ ਪਤਾ, ਜਿਹੜਾ ਹੈ ਹੀ ਵਾਇਰਲੈਸ ਹੈ ਤੇ ਉਹਦੀ ਤਾਰ ਤਾਂ ਕੋਈ ਹੋਏਗੀ ਨਹੀਂ, ਪਰ ਇਹ ਪ੍ਰੋਪੇਗੈਂਡਾ ਉਦੋਂ ਹੁੰਦਾ ਸੀ ਇਹ ਕੀਤਾ ਜਾਂਦਾ ਸੀ ਮਨੋਬਲ ਉੱਚਾ ਰੱਖਣ ਲਈ।
ਜੀ,
ਇਸ ਕਿਸਮ ਦੀਆਂ ਚੀਜ਼ਾਂ ਇਹ ਪਾਰਟ ਹੁੰਦੀਆਂ ਨੇ, ਪਰ ਉਹ ਜਦੋਂ ਜੰਗ ਹੁੰਦੀ ਹੈ ਔਰ ਇਹ ਚੀਜ਼ਾਂ ਵੀ, ਪ੍ਰੋਪੇਗੈਂਡਾ ਵੀ ਬੜਾ ਕੰਟਰੋਲਡ ਹੁੰਦਾ ਹੈ, ਸਪੈਸ਼ਲ ਬੰਦੇ ਉਦੋਂ ਆਉਂਦੇ ਹੁੰਦੇ ਸਨ। ਪਰ ਹੁਣ ਤਾਂ ਸਾਡੇ ਕੋਲ ਮੀਡੀਆ ਇੰਨਾ ਐਕਟਿਵ ਹੈ ਕਿ ਉਸ ਪ੍ਰੋਪੇਗੈਂਡਾ ਨੂੰ ਮੀਡੀਆ ਦੇ ਥਰੂ ਹੀ ਕੀਤਾ ਜਾ ਸਕਦਾ। ਪਰ ਇਹ ਤਾਂ ਨਿਰਾ ਹੀ ਪ੍ਰੋਪੇਗੈਂਡਾ ਤੇ ਉਹ ਵੀ ਬੜਾ ਫਜ਼ੂਲ ਪ੍ਰੋਪੇਗੈਂਡਾ ਹੋਇਆ।
ਜਿਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਪ੍ਰੋਪੇਗੈਂਡਾ ਆਰਮੀ ਵੱਲੋਂ ਜਾਂ ਸਾਡੇ ਕੋਈ ਸੰਸਥਾਵਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ, ਇਹ ਉਹੋ ਜਿਹੀ ਗੱਲ ਨਹੀਂ ਹੈ। ਆਪੇ ਹੀ ਸ਼ੁਰੂ ਕਰ ਲਿਆ ਔਰ ਅਸੀਂ ਆਪੇ ਕਥਾ ਕਰੀ ਗਏ।
ਸਰ, ਤੁਸੀਂ ਤੇ ਪੱਤਰਕਾਰੀ ਪੜ੍ਹਾਈ ਵੀ ਆ, ਉਹਦੇ ਵਿੱਚ ਕਹਿੰਦੇ ਮੀਡੀਆ ਦੇ ਜੇ ਕੰਮ ਕਰਨ ਦੇ ਕੁਝ ਨਿਯਮ ਹੁੰਦੇ ਨੇ ਜਿਹੜੇ ਉਹਨੇ ਕੰਮ ਦੇ ਵਿੱਚ ਆ ਕੇ ਲਾਗੂ ਕਰਨੇ ਹੁੰਦੇ ਨੇ, ਪੜ੍ਹ ਲਿਆ ਉਹਨੇ ਪਰ ਉਹ ਕੰਮ 'ਚ ਨਹੀਂ ਲਾਗੂ ਹੋਏ, ਜਿਹਨਾਂ ਨੂੰ ਉਹਨਾਂ ਕਹਿੰਦੇ ਵੀ ਕੀ ਕਰਨਾ ਕੀ ਨਹੀਂ ਕਰਨਾ, ਜੋ ਡੂਜ਼ ਐਂਡ ਡੋਂਟਸ ਕਹਿ ਦਿੰਦੇ ਆ, ਉਹ ਕਿਤੇ ਨਹੀਂ ਲਾਗੂ ਹੋਏ ਇੱਥੇ।
ਉਹੀ ਗੱਲ ਆਪਾਂ ਕਰ ਰਹੇ ਹਾਂ ਨਾ ਕਿ ਮੀਡੀਆ ਦੇ ਦਾ ਕੰਟਰੋਲਸ ਕੀ ਹੋਣਗੇ, ਠੀਕ ਹੈ। ਇਹ ਜੇ ਅਸੀਂ ਬਹੁਤ ਸਾਰੇ ਕੰਟਰੋਲਸ ਕੋਈ ਹੋਣ ਮੀਡੀਆ ਦੇ, ਮੰਨ ਲਓ ਜੇ ਅਸੀਂ ਬੜੇ ਸਾਰੇ ਕੰਟਰੋਲਸ ਰੱਖੀਏ ਕਿ ਮੀਡੀਆ ਦੇ ਉੱਤੇ ਤਾਂ ਉਹ ਤਾਂ ਆਜ਼ਾਦੀ, ਪ੍ਰੈਸ ਦੀ ਆਜ਼ਾਦੀ ਤੇ ਮੀਡੀਆ ਦੀ ਆਜ਼ਾਦੀ ਦੇ ਉੱਤੇ ਕੰਟਰੋਲ ਹੋ ਜਾਏਗਾ, ਆਜ਼ਾਦੀ ਦੇ ਉੱਤੇ ਰੋਕ ਹੋ ਜਾਏਗੀ। ਤਾਂ ਅਸੀਂ ਉਹ ਚਾਹਾਂਗੇ ਕਿ ਉਹ ਨਾ ਹੋਵੇ, ਤੇ ਇਹ ਨਹੀਂ ਹੈ। ਭਾਰਤ ਵਿੱਚ, ਸਾਡੇ ਮੁਲਕ ਦੇ ਵਿੱਚ ਸਾਨੂੰ ਆਜ਼ਾਦੀ ਹੈ, ਪਰ ਜਿਹੜੇ ਰੋਕਾਂ ਨੇ ਉਹ ਸੈਲਫ ਰੈਗੂਲੇਸ਼ਨਸ ਨੇ ਜ਼ਿਆਦਾਤਰ। ਜਿਹੜਾ ਨਿਊਜ਼ਪੇਪਰ ਕਾਨਫਰੰਸ ਤੇ ਉਹ ਸਾਰੀਆਂ ਆਰਗੇਨਾਈਜੇਸ਼ਨਸ ਨੇ ਜਾਂ ਪ੍ਰੈਸ ਕਾਉਂਸਲ ਆਫ ਇੰਡੀਆ, ਇਹ ਸਾਰੇ ਜਿਹੜੇ ਕੰਮ ਕਰਦੇ ਨੇ, ਪ੍ਰੈਸ ਕਾਉਂਸਲ ਤਾਂ ਸਿਰਫ ਪ੍ਰਿੰਟ ਮੀਡੀਆ ਲਈ ਕਰਦੀ ਹੈ ਕੰਮ ਵੈਸੇ, ਪਰ ਸਾਡੇ ਕੋਲ ਰੋਕਾਂ ਤੇ ਆਜ਼ਾਦੀ ਤਾਂ ਉਹੋ ਜਿਹੀ ਹੋਈ ਹੈ ਨਾ ਬਾਕੀ ਜਿਹੜੇ ਇਲੈਕਟ੍ਰੋਨਿਕ ਮੀਡੀਆ ਵਾਸਤੇ ਵੀ। ਤੋ ਇਹਦੇ ਵਿੱਚ ਸਭ ਤੋਂ ਵੱਧ ਜ਼ੋਰ ਦਿੱਤਾ ਗਿਆ ਸੈਲਫ ਰੈਗੂਲੇਸ਼ਨ ਦੇ ਉੱਤੇ ਕਿ ਸਰਕਾਰਾਂ ਨੂੰ ਜਾਂ ਕਿਸੇ ਨੂੰ ਕੰਟਰੋਲ ਨਾ ਕਰਨਾ ਪਵੇ। ਦੇਖੋ, ਪ੍ਰੈਸ ਦੀ ਜਿਹੜੀ ਆਜ਼ਾਦੀ ਹੈ ਜਾਂ ਮੀਡੀਆ ਦੀ ਜਿਹੜੀ ਆਜ਼ਾਦੀ ਹੈ, ਉਹਦਾ ਇੱਕ ਆਮ ਮਨੁੱਖ ਦੀ ਆਜ਼ਾਦੀ ਨਾਲੋਂ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈ। ਜਦੋਂ ਅਸੀਂ ਕਾਨੂੰਨ ਦੇਖਦੇ ਹਾਂ ਤਾਂ ਸਾਡੇ ਉਹੀ ਆਰਟੀਕਲਸ ਕਨਸਟੀਟਿਊਸ਼ਨ ਦੇ ਲਾਗੂ ਹੁੰਦੇ ਨੇ, ਹੈ ਨਾ, 19 ਲਾਗੂ ਹੁੰਦਾ, 14 ਲਾਗੂ ਹੁੰਦਾ, ਇਹ ਸਾਰੇ ਉਹੀ ਆਰਟੀਕਲਸ ਨੇ ਜਿਹੜੇ ਮਨੁੱਖ ਦੀ ਆਜ਼ਾਦੀ ਵਾਸਤੇ ਨੇ। ਜਿਵੇਂ ਮਨੁੱਖ ਨੂੰ ਆਪਣੇ ਆਪ ਤੇ ਕੰਟਰੋਲ ਰੱਖਣਾ ਹੋਏਗਾ, ਉਸੇ ਤਰ੍ਹਾਂ ਮੀਡੀਆ ਨੂੰ ਵੀ ਰੱਖਣਾ ਹੋਏਗਾ, ਠੀਕ ਹੈ। ਸੈਲਫ ਰੈਗੂਲੇਸ਼ਨ ਹੈ। ਸੈਲਫ ਰੈਗੂਲੇਸ਼ਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੈ ਨੇ, ਉਹ ਅਸੀਂ ਪੜ੍ਹਦੇ ਹਾਂ ਔਰ ਅਸੀਂ ਆਮ ਡਿਸਕਸ ਕਰਦੇ ਹਾਂ। ਫੋਰ ਐਗਜ਼ਾਮਪਲ, ਅਸੀਂ ਕਹਿੰਦੇ ਹਾਂ ਜੇ ਕੋਈ ਮਾੜਾ ਇਨਸੀਡੈਂਟ, ਕੋਈ ਰੇਪ ਟਾਈਪ ਇਨਸੀਡੈਂਟ ਜੇ ਕੋਈ ਤੁਸੀਂ ਰਿਪੋਰਟ ਕਰਨਾ ਹੈ ਤਾਂ ਤੁਸੀਂ ਵਿਕਟਿਮ ਦਾ ਨਾਮ ਨਹੀਂ ਲੈਣਾ, ਇਹ ਉਹ, ਇਹ ਸਾਰੀਆਂ ਚੀਜ਼ਾਂ, ਇਹ ਇੱਕ ਸੈਲਫ ਰੈਗੂਲੇਸ਼ਨ ਹੈ ਜਾਂ ਕਾਮਨ ਸੈਂਸ ਦੀ ਗੱਲ ਹੈ। ਮੇਰਾ ਖਿਆਲ ਹੈ ਜੇ ਅਸੀਂ ਕਾਮਨ ਸੈਂਸ ਵਰਤੀਏ ਕਿਸੇ ਰਿਪੋਰਟਿੰਗ ਵਾਸਤੇ ਤੇ ਉਹ ਸੈਲਫ ਰੈਗੂਲੇਸ਼ਨ ਹੋ ਜਾਂਦੀ ਹੈ, ਆ ਜਾਂਦੀ ਹੈ, ਪਰ there was no common sense used. ਇਸ ਕਰਕੇ ਉਹ ਜਿਹੜੀ ਸੈਲਫ ਰੈਗੂਲੇਸ਼ਨ ਹੈ ਉਹੀ ਬੜਾ ਸੋਹਣੀ ਆਜ਼ਾਦੀ, ਸਾਨੂੰ ਸਭ ਤੋਂ ਵੱਧ ਆਜ਼ਾਦੀ ਇੰਡੀਆ ਦੇ ਵਿੱਚ ਮੀਡੀਆ ਨੂੰ ਮਿਲੀ ਹੋਈ ਹੈ, ਪ੍ਰੈਸ ਨੂੰ ਮਿਲੀ ਹੋਈ ਹੈ, ਪਰ ਉਹ ਜੇ ਉਹਨੂੰ ਮਾਣੇ ਤਾਂ, ਠੀਕ ਹੈ। ਅਸੀਂ ਬੇਸਿਕਲੀ ਗਲਤੀਆਂ ਇੱਥੇ ਕਰ ਬੈਠਦੇ ਹਾਂ ਜਦੋਂ ਅਸੀਂ ਕਨਸੈਪਟਸ ਨੂੰ ਵੀ ਰਲਾ ਮਿਲਾ ਦਿੰਨੇ ਆ, ਅਸੀਂ ਕੋਈ ਪਰਵਾਹ ਨਹੀਂ ਕਰਦੇ ਕਨਸੈਪਟਸ ਦੀ। ਜਦੋਂ ਬੇਸਿਕਲੀ ਅਸੀਂ ਰਿਲੇਟਡ ਚੀਜ਼ਾਂ ਦੀ ਪਰਵਾਹ ਨਹੀਂ ਕਰਾਂਗੇ ਤਾਂ ਇਹ ਹੋਏਗਾ। ਅਸੀਂ ਸਿਰਫ ਇਹਨਾਂ ਝੜਪਾਂ ਤੋਂ ਪਹਿਲਾਂ ਵੀ ਜਿਹੜਾ ਆਧਾਰ ਬਣੇ ਆ, ਜਿਹੜੇ ਇਨਸੀਡੈਂਟਸ, ਉੱਥੇ ਵੀ ਅਸੀਂ ਬਹੁਤ ਸਾਰੇ ਕਨਸੈਪਟਸ ਜਿਹੜੇ ਸੀ ਉਹਨਾਂ ਨੂੰ ਵਾਇਲੇਟ ਕੀਤਾ ਹੋਇਆ ਸੀ। ਤੋ ਸ਼ੁਰੂਆਤ ਹੀ ਸਾਡੀ ਜਿਹੜੀ ਸੀ ਉਹ ਬੜੀ ਗੜਬੜ ਹੋਈ ਸੀ।
ਸਰ, ਸਾਰੇ ਹੁਣ ਬਹੁਤ ਸਾਰੇ ਜਦੋਂ ਪੱਤਰਕਾਰਾਂ ਨੂੰ ਇਹ ਸਵਾਲ ਕੀਤਾ ਜਾਂਦਾ, ਜਦੋਂ ਉਹਨਾਂ ਦੇ ਸਵਾਲ ਆਉਂਦਾ ਤਾਂ ਪੱਤਰਕਾਰਾਂ ਦਾ ਜਵਾਬ ਹੁੰਦਾ ਅਸੀਂ ਨੌਕਰੀ ਕਰਦੇ ਹਾਂ, ਸਾਨੂੰ ਸਾਡੇ ਅਦਾਰੇ ਦਾ ਹੁਕਮ ਆ। ਤਾਂ ਫਿਰ ਪੱਤਰਕਾਰ ਤੇ ਅਦਾਰਿਆਂ ਦਾ ਹੁਕਮ ਜਾ ਰਿਹਾ, ਜਿੱਥੇ ਉਹ ਨੌਕਰੀ ਕਰ ਰਿਹਾ ਉਹਨੇ ਨੌਕਰੀ ਵੀ ਕਰਨੀ ਆ। ਤੇ ਫਿਰ ਪੱਤਰਕਾਰ ਕਿਵੇਂ ਸਾਰੀਆਂ ਇਹਨਾਂ ਚੀਜ਼ਾਂ ਦੇ ਵਿੱਚ ਉਸ ਅਦਾਰੇ ਦੇ ਵਿੱਚ ਵੀ ਉਹਨੇ ਰਹਿਣਾ, ਨੌਕਰੀ ਵੀ ਕਰਨੀ ਹੈ। ਪੱਤਰਕਾਰ ਦੇ ਲਈ ਵਿਚਾਲਲਾ ਰਸਤਾ ਕੀ, ਵਿਚਲਾ ਰਸਤਾ ਕੀ ਹੈ, ਉਹ ਕੀ ਕਰੇ? ਕਿਉਂਕਿ ਉਹ ਪੱਤਰਕਾਰ ਤੇ ਬਹੁਤ ਸੌਖਾ ਕਹਿ ਦਿੰਦਾ ਕਿ ਸਾਨੂੰ ਜੀ ਅਦਾਰੇ ਦਾ ਹੁਕਮ ਹੈ, ਇੰਜ ਕਰਨਾ।
ਪੱਤਰਕਾਰ, ਅਦਾਰਾ ਪੱਤਰਕਾਰ ਨੂੰ ਇਹ ਨਹੀਂ ਕਹਿੰਦਾ ਕਿ ਤੂੰ ਕੀ ਬੋਲ, ਠੀਕ ਹੈ। ਅਦਾਰੇ ਨੇ ਪੱਤਰਕਾਰ ਨੂੰ ਪੜ੍ਹਨ ਨਹੀਂ ਸੀ ਭੇਜਿਆ। ਪੱਤਰਕਾਰ ਜਦੋਂ ਪੜ੍ਹਿਆ ਸੀ, ਉਹਨੇ ਪੱਤਰਕਾਰੀ ਪੜ੍ਹੀ ਸੀ, ਉਹਨੇ ਨਿਯਮ ਪੜ੍ਹੇ ਸਨ। ਇਹ ਮੰਨ ਸਕਦੇ ਹਾਂ ਅਸੀਂ ਜਾਂ ਮੰਨ ਲੈਂਦੇ ਹਾਂ ਕਿ ਕੋਈ ਉਹਦੇ ਤੇ ਐਕਸ਼ਨ ਲੈਣ ਨਹੀਂ ਆ ਰਿਹਾ ਕਿਸੇ ਇੰਡੀਵਿਜੂਅਲ ਦੇ ਉੱਤੇ ਕਿ ਤੂੰ ਪੱਤਰਕਾਰ ਹੋਣ ਵਜੋਂ ਇਹ ਗੱਲ ਕਹੀ ਕਿਉਂ। ਪਰ ਜਿਹੜੀ ਗੱਲ ਸਾਨੂੰ ਇਹ ਪਤਾ ਹੋਵੇ ਕਿ ਇਹ ਗੱਲ ਪਰਸਨਲੀ ਜੇ ਅਸੀਂ ਕਿਸੇ ਮਨੁੱਖ ਤੇ ਸਾਹਮਣੇ ਵਾਲੇ ਦੇ ਵਾਸਤੇ ਕਹਿ ਰਹੇ ਹੋਈਏ ਤਾਂ ਇਹ ਆਫੈਂਸ ਹੋਏਗਾ, ਇਹ ਜੁਰਮ ਹੋਏਗਾ, ਉਹ ਵਾਲੀ ਗੱਲ ਅਸੀਂ ਮੁਲਕ ਵਾਸਤੇ ਜਾਂ ਕਿਸੇ ਹੋਰ ਇਹੋ ਜਿਹੇ ਇਨਸੀਡੈਂਟ ਵਾਸਤੇ ਜਾਂ ਇਹੋ ਜਿਹੀ ਘਟਨਾਵਾਂ ਵਾਸਤੇ ਅਸੀਂ ਉਹੋ ਜਿਹੇ ਸੈਂਟੈਂਸਸ ਕਿਉਂ ਵਰਤ ਸਕਦੇ ਹਾਂ ਭਲਾ? ਉਹ ਅਸੀਂ ਉਹ ਜੁਰਮ ਤਾਂ ਕਰ ਹੀ ਰਹੇ ਹਾਂ ਨਾ। ਅਦਾਰਾ ਨਹੀਂ ਕਹਿੰਦਾ ਜੁਰਮ ਕਰੋ। ਅਦਾਰਾ ਤੁਹਾਨੂੰ ਇਹ ਹੋ ਸਕਦਾ ਵੀ ਉਹ ਆਪਣੀ ਪਾਲਿਸੀ ਵਿੱਚ ਕਵੇ ਕਿ ਅਸੀਂ ਫਲਾਂ ਪੱਖ ਨੂੰ ਸਪੋਰਟ ਕਰਨਾ ਜਾਂ ਫਲਾਂ ਪੱਖ ਨੂੰ ਸਪੋਰਟ ਨਹੀਂ ਕਰਨਾ। ਤਾਂ ਉਸ ਪੱਖ ਨੂੰ ਸਪੋਰਟ ਕਰਨ ਵਾਸਤੇ ਤੁਸੀਂ ਕਥਾ ਕਿਹੜੀ ਘੜਨੀ ਹੈ, ਹੈ ਨਾ, ਉਹ ਪੱਲਿਓਂ ਘੜਨੀ ਹੈ ਜਾਂ ਕਿੰਨੀ ਘੜਨੀ ਹੈ ਜਾਂ ਕਿੱਥੇ ਤੱਕ ਜਾਣਾ ਹੈ, ਇਹ ਤੇ ਅਦਾਰਾ ਨਹੀਂ ਦੱਸਦਾ ਤੁਹਾਨੂੰ। ਉਹ ਤੁਹਾਡੀ ਇੱਕ ਆਪਣੀ ਸੈਂਸਿਬਿਲਿਟੀ ਵੀ ਤਾਂ ਹੁੰਦੀ ਹੈ ਨਾ, ਤੁਹਾਡੀ ਆਪਣੀ ਇੱਕ ਸਮਝ ਹੁੰਦੀ ਹੈ ਕਿ ਅਸੀਂ ਕੀ ਗੱਲ ਕਰਨੀ ਹੈ, ਕਿੰਨੀ ਕੁ ਕਰਨੀ ਹੈ, ਫੈਕਟਸ ਬੇਸਡ ਥੋੜ੍ਹੀ ਬਹੁਤ ਵੀ ਹੋਏਗੀ ਕਿ ਨਹੀਂ। ਜਿਵੇਂ ਆਪਾਂ ਹੁਣ ਜਿਹੜੀ ਇਹ ਗੱਲ ਕਰ ਰਹੇ ਹਾਂ, ਇਹਦੇ ਵਿੱਚ ਮੈਂ ਬਿਲਕੁਲ ਕੋਈ ਕਿਸੇ ਅਦਾਰੇ ਦਾ ਨਾਮ ਨਹੀਂ ਲੈ ਰਿਹਾ, ਇਹ ਫੈਕਟਸ ਨਹੀਂ ਆ ਰਹੇ ਇਹਦੇ ਵਿੱਚ, ਮੈਂ ਕੋਈ ਅਦਾਰੇ ਦਾ ਨਾਮ ਨਹੀਂ ਲਿਆ। ਠੀਕ ਹੈ, ਤੋ ਇਹ ਜਨਰਲ ਹਵਾ ਵਿੱਚ ਗੱਲ ਕਰਨ ਵਰਗੀ ਗੱਲ ਹੈ ਜਿਹੜੀ ਇਸ ਵੇਲੇ ਵੀ ਮੈਂ ਕਰ ਰਿਹਾ ਹਾਂ। ਪਰ ਕਿਉਂ? ਕਿਉਂਕਿ ਇਹ ਗੱਲ ਇੱਕ ਅਦਾਰੇ ਨੂੰ ਲੈ ਕੇ ਉਹਦਾ ਨਾਮ ਬੋਲ ਕੇ ਨਹੀਂ ਕੀਤੀ ਜਾ ਸਕਦੀ। ਸਾਡੇ ਮੀਡੀਆ ਨੇ ਇਹ ਕੰਮ ਕੀਤਾ ਪਿਛਲੇ ਦਿਨਾਂ 'ਚ, ਉਹ ਨਹੀਂ ਸੀ ਕੀਤਾ ਜਾਣਾ ਚਾਹੀਦਾ। ਜੇ ਹਵਾ 'ਚ ਵੀ ਗੱਲ ਕਰਨੀ ਸੀ ਤਾਂ ਇੰਝ ਕੀਤੀ ਜਾ ਸਕਦੀ ਸੀ ਜਿਵੇਂ ਆਪਾਂ ਹੁਣ ਕਰ ਰਹੇ ਹਾਂ। ਕਿਸੇ ਅਦਾਰੇ ਦਾ ਨਾਮ ਨਹੀਂ ਲੈ ਰਹੇ।
ਤੁਸੀਂ ਇੱਕ ਪੱਖ ਲੈਣ ਦੀ ਗੱਲ ਕੀਤੀ ਸੀ, ਉਹ ਤੇ ਇਸ਼ਤਿਹਾਰਬਾਜ਼ੀ ਆ ਗਈ। ਜਦੋਂ ਪੱਖ ਲੈਂਦਾ ਮੀਡੀਆ, ਉਹ ਤਾਂ ਪਤਾ ਨਾ ਉਹ ਇਸ਼ਤਿਹਾਰ ਲੈਂਦਾ ਕਿਹੜੀ ਕਿਹੜੀ ਸਿਆਸੀ ਪਾਰਟੀ ਤੋਂ ਲੈਂਦਾ, ਕਿਸ ਤੋਂ ਲੈਂਦਾ, ਉਹਨੇ ਕਿਹਦਾ ਪੱਖ ਪੂਰਨਾ। ਪਰ ਇਹ ਤਾਂ ਇਸ਼ਤਿਹਾਰ ਤੋਂ ਅੱਗੇ ਜਾ ਕੇ ਅਲਾਰਪਣਾ ਨਹੀਂ ਆ ਗਿਆ?
ਇਹ ਤਾਂ ਨਿਰਾ ਉਲਾਰ ਹੈ, ਇਸ਼ਤਿਹਾਰ ਵੀ ਨਹੀਂ ਅਸੀਂ ਕਹਿ ਸਕਦੇ। ਪੱਖ ਪੂਰਨ ਦੇ ਵੀ ਤਾਂ ਇੱਕ ਢੰਗ ਹੋਏਗਾ ਨਾ। ਕਿਸੇ ਕਿਸੇ ਮੌਕੇ ਤੇ ਕਿਸੇ ਅਦਾਰੇ ਦਾ, ਕਿਸੇ ਸੋਚ ਦਾ ਪੱਖ ਪੂਰਨਾ, ਅੰਨ੍ਹੇਵਾਹ ਪੱਖ ਪੂਰਨਾ, ਉਹਦੇ ਵੀ ਢੰਗ ਹੁੰਦੇ ਨੇ, ਠੀਕ ਹੈ ਨਾ। ਘੱਟੋ ਘੱਟ ਅਸੀਂ ਉਹਨਾਂ ਦੇ ਨਾਮ ਤਾਂ ਸਹੀ ਲੈਂਦੇ ਹਾਂ, ਉਹਨਾਂ ਚੀਜ਼ਾਂ ਨੂੰ ਦੇ ਇੱਕ ਬੇਸ ਲਾਈਨ, ਬਾਟਮ ਲਾਈਨ ਤੇ ਹੁੰਦੀ ਹੈ ਜਿਹਦੇ ਉੱਤੇ ਅਸੀਂ ਉਸਾਰਦੇ ਹਾਂ ਆਪਣੀ ਗੱਲ ਨੂੰ। ਇੱਥੇ ਤੇ ਬਾਟਮ ਲਾਈਨ ਨਹੀਂ ਸੀ ਨਾ। ਜਦੋਂ ਅਸੀਂ ਇਹ ਸੁਣਨ ਚ ਆਉਂਦਾ ਕਿ ਅੱਧਾ ਮੁਲਕ ਨੱਪ ਲਿਆ, ਬਾਕੀ ਦਾ ਅੱਧਾ ਬਸ ਨੱਪਿਆ ਜਾਣ ਵਾਲਾ ਬਸ।
ਜੇ ਟੀਵੀ ਔਨ ਰਹਿੰਦਾ ਨੱਪਿਆ ਜਾਂਦਾ।
ਹਾਂ, ਤੋ ਇਹ ਉਸ ਤਰ੍ਹਾਂ ਦਾ ਟੀਵੀ ਔਨ ਨਾ ਵੀ ਰਵੇ ਤੇ ਮਤਲਬ ਆਈਆਂ ਤਾਂ ਹੈ ਨੇ ਨਾ ਖਬਰਾਂ, ਉਹ ਸ਼ਹਿਰ ਵੀ ਗਿਆ, ਉਹ ਵੀ ਗਿਆ, ਉਹ ਵੀ ਗਿਆ, ਉਹ ਵੀ ਗਿਆ। ਇਹ ਕਿੱਡੀ ਫਜ਼ੂਲ ਗੱਲ ਹੈ ਇਹ, ਹੈ ਨਾ। ਤੋ ਕੋਈ ਆਧਾਰ ਨਹੀਂ ਉਹਦਾ, ਮਤਲਬ ਬਿਨਾਂ ਆਧਾਰ ਤੋਂ ਇਸ਼ਤਿਹਾਰਬਾਜ਼ੀ ਦਾ ਵੀ ਆਧਾਰ ਹੁੰਦਾ ਹੈ, ਉਲਾਰ ਭਰੀ ਇਸ਼ਤਿਹਾਰਬਾਜ਼ੀ ਦਾ ਵੀ ਆਧਾਰ ਹੁੰਦਾ ਹੈ, ਹੈ ਨਾ। ਇਹ ਉਲਾਰ ਵੀ ਨਹੀਂ, ਇਹ ਤਾਂ ਇਹਦੇ ਵਾਸਤੇ ਨਵੀਂ ਟਰਮ ਘੜਨੀ ਪਏਗੀ ਕਿ ਅਸੀਂ ਕਿਸ ਕਿਸਮ ਦਾ ਕੀ ਕਰ ਰਹੇ ਹਾਂ। ਇਹਨੂੰ ਰਿਪੋਰਟਿੰਗ ਨਹੀਂ ਕਿਹਾ ਜਾ ਸਕਦਾ, ਇਹਨੂੰ ਪੱਤਰਕਾਰੀ ਨਹੀਂ ਕਿਹਾ ਜਾ ਸਕਦਾ, ਨਵੀਂ ਟਰਮ ਕੋਈ ਘੜਨੀ ਪਏਗੀ। ਅਸੀਂ Fake News ਜੇ ਉਹ ਜਿਹੜੀ ਉਹ ਵੀ ਨਿਊਜ਼ ਜਿਹੜੀ ਹੁੰਦੀ ਹੈ ਉਹ ਫੇਕ ਤਾਂ ਹੁੰਦੀ ਹੈ ਜੇ ਉਹ ਕਿਸੇ ਉਹਨੂੰ ਨਿਊਜ਼ ਵਰਗਾ ਘੱਟੋ ਘੱਟ ਬਣਾਇਆ ਹੁੰਦਾ ਹੈ। ਅਸੀਂ Fake News, ਫੈਕਟਸ ਫੇਕ ਹੁੰਦੇ ਨੇ, ਸ਼ੇਪ ਤੇ ਉਹਦੀ ਨਿਊਜ਼ ਵਰਗੀ ਹੁੰਦੀ ਹੈ ਨਾ ਘੱਟੋ ਘੱਟ। ਇੱਥੇ ਤਾਂ ਫੈਕਟਸ ਵੀ ਨਿਊਜ਼ ਵਰਗੇ ਨਹੀਂ ਹੈ, ਕੁਝ ਹੋਰ ਹੀ ਨੇ।
ਸਰ, ਮੈਂ ਅਖੀਰ ਤੇ ਹੀ ਹਾਂ ਤੇ ਮੇਰਾ ਇਹ ਸਵਾਲ ਕਿ ਹੁਣ ਇਹ ਮੰਨ ਲਈਏ ਕਿ ਕੋਈ ਜਿੱਤਿਆ ਕੋਈ ਹਾਰਿਆ, ਉਹ ਪਾਸੇ ਦੀ ਗੱਲ ਆ, ਪਰ ਮੀਡੀਆ ਹਾਰਿਆ, ਪੱਤਰਕਾਰੀ ਹਾਰੀ ਹੈ?
ਬਿਲਕੁਲ ਪੱਤਰਕਾਰੀ ਹਾਰੀ ਹੈ ਜੀ। ਪੱਤਰਕਾਰੀ ਉਦੋਂ ਹਾਰ ਜਾਂਦੀ ਹੈ ਜਦੋਂ ਅਸੀਂ ਕਨਸੈਪਟਸ ਦਾ ਧਿਆਨ ਨਾ ਦਈਏ। ਅਸੀਂ ਬੇਸਿਕਲੀ ਮੀਡੀਆ ਦੇ ਵਿੱਚ ਇੱਕ ਹੋਰ ਪੱਖ ਇਹਨਾਂ ਦਿਨਾਂ ਵਿੱਚ ਸਾਹਮਣੇ ਆਇਆ। ਉਹ ਪੱਖ ਆਇਆ ਕਿ ਅਸੀਂ ਐਕਸਟ੍ਰੀਮਿਜ਼ਮ, ਟੈਰਰਿਜ਼ਮ, ਮਿਲੀਟੈਂਸੀ, ਇਹਨਾਂ ਲਫ਼ਜ਼ਾਂ ਦੀਆਂ ਡੈਫੀਨੇਸ਼ਨਸ ਰਲਾ ਮਿਲਾ ਦਿੱਤੀਆਂ, ਜੋ ਮਰਜ਼ੀ ਬੋਲੀ ਗਏ। ਐਕਸਟ੍ਰੀਮਿਜ਼ਮ ਬਹੁਤੀ ਵਾਰੀ ਪੋਜ਼ਿਟਿਵ ਹੁੰਦਾ ਹੈ ਔਰ ਉਹ ਐਕਸਟ੍ਰੀਮ ਦੀ ਗੱਲ ਕਰਨ ਨੂੰ ਹੀ ਕਹਿੰਦੇ ਨੇ ਸਿਰਫ। ਟੈਰਰਿਜ਼ਮ ਦਾ ਏਮ ਟੈਰਰ ਫੈਲਾਉਣਾ ਹੁੰਦਾ ਹੈ, ਦਹਿਸ਼ਤਗਰਦੀ ਦਾ ਏਮ, ਆਤੰਕਵਾਦ ਦਾ ਏਮ ਆਤੰਕ ਫੈਲਾਉਣਾ, ਦਹਿਸ਼ਤ ਫੈਲਾਉਣਾ ਹੁੰਦਾ ਹੈ। ਜਿਹੜੀ ਐਕਸਟ੍ਰੀਮਿਜ਼ਮ ਹੈ ਜਾਂ ਅੱਤਵਾਦ ਹੈ ਜਾਂ ਉਗਰਵਾਦ ਹੈ, ਉਹ ਤੇ ਵੈਸੇ ਵੀ ਘਰ 'ਚ ਜਵਾਕ ਵੀ ਉਗਰ ਹੋ ਜਾਂਦਾ, ਮੈਂ ਨਹੀਂ ਮੰਨਦਾ ਗੱਲ, ਮੈਂ ਨਹੀਂ ਸੁਣਦਾ, ਮੈਂ ਨਹੀਂ ਕਰਦਾ, ਠੀਕ ਹੈ। ਤੁਸੀਂ ਆਪਣੇ ਬੱਚੇ ਨੂੰ ਕਹੀ ਜਾਓ ਕਿ ਇੰਨੀ ਸਾਲ ਦੀ ਉਮਰ 'ਚ ਤਾਂ ਵਿਆਹ ਕਰਾ ਲੈਣਾ ਚਾਹੀਦਾ, ਉਹ ਕਹੇਗਾ ਮੈਨੂੰ ਜਦ ਤੱਕ ਨੌਕਰੀ ਨਹੀਂ ਮਿਲਦੀ, ਮਰਜ਼ੀ ਦੀ ਨੌਕਰੀ ਨਹੀਂ ਮਿਲਦੀ, ਮੈਂ ਉਦੋਂ ਤੱਕ ਨਹੀਂ ਕਰਾਉਂਦਾ। ਇਹ ਵੀ ਉਗਰਵਾਦ ਹੈ, ਇਹ ਵੀ ਅੱਤਵਾਦ ਹੈ। ਤੋ ਆਮ ਤੌਰ ਤੇ ਪੋਜ਼ਿਟਿਵ ਚੀਜ਼ਾਂ ਹੁੰਦੀਆਂ ਨੇ, ਇਹ ਬੇਸ ਹੁੰਦਾ ਹੈ।
ਉਹਦਾ ਏਮ ਦਹਿਸ਼ਤ ਫੈਲਾਉਣਾ ਨਹੀਂ ਹੁੰਦਾ, ਉਹਦਾ ਏਮ ਆਪਣੀ ਗੱਲ ਮਨਾਉਣਾ ਹੁੰਦਾ ਹੈ। ਔਰ ਆਪਣੀ ਗੱਲ ਹੋ ਸਕਦਾ ਹੈ ਕਿਸੇ ਮੌਕੇ ਤੇ ਕੋਈ ਬੜੀ ਮਾੜੀ ਗੱਲ ਮਨਾ ਲਵੇ ਆਪਣੀ, ਤਾਂ ਅਸੀਂ ਕਹੀਏ ਵੀ ਇਹ ਤਾਂ ਦਹਿਸ਼ਤਵਾਦ ਵਰਗੀ ਗੱਲ ਕਰ ਰਿਹਾ ਹੈ, ਹੈ ਨਾ? ਪਰ ਆਮ ਤੌਰ ਤੇ ਇਹ ਪੋਜ਼ਿਟਿਵ ਹੁੰਦਾ ਹੈ। ਦਹਿਸ਼ਤਵਾਦ ਹੈ ਜਿਹੜਾ ਉਹ, ਟੈਰਰਿਜ਼ਮ ਜਿਹੜਾ ਉਹ ਹਮੇਸ਼ਾ ਹੀ ਨੈਗੇਟਿਵ ਹੁੰਦਾ, ਕਿਉਂਕਿ ਉਹਦਾ ਏਮ ਹੀ ਦਹਿਸ਼ਤ ਫੈਲਾਉਣਾ ਹੈ। ਮਿਲੀਟੈਂਸੀ ਜਿਹੜਾ ਹੈ ਉਹ ਇੱਕ ਖਾਸ ਆਈਡੀਆ ਨੂੰ ਲੈ ਕੇ ਜੰਗ ਲੜਨ ਨੂੰ ਕਹਿੰਦੇ ਨੇ। ਉਹਦੀ ਐਕਟੀਵਿਟੀ ਜਿਹੜੀ ਹੈ ਉਹ ਤਾਂ ਨੈਗੇਟਿਵ ਹੁੰਦੀ ਹੈ, ਪਰ ਆਈਡੀਆ ਜਿਹੜਾ ਹੁੰਦਾ ਉਹ ਜਸਟੀਫਾਈਡ ਹੁੰਦਾ ਹੈ। ਫੋਰ ਐਗਜ਼ਾਮਪਲ, ਕੋਈ ਮੁਲਕ ਦੇ ਉੱਤੇ ਕਿਸੇ ਦੂਸਰੇ ਨੇ ਕਬਜ਼ਾ ਕਰ ਲਿਆ, ਤਾਂ ਜਿਹਦੇ ਉੱਤੇ ਕਬਜ਼ਾ ਹੋਇਆ ਉਹ ਆਪਣੇ ਆਪਣੇ ਬਚਾਓ ਵਾਸਤੇ ਜਦੋਂ ਕੁਝ ਕਰਦਾ ਹੈ, ਜਿਵੇਂ ਅਸੀਂ ਭਗਤ ਸਿੰਘ ਨੂੰ ਕੋਈ ਲੋਕ ਟੈਰਰਿਸਟ ਲਿਖ ਦਿੰਦੇ ਨੇ, ਹੀ ਵਾਜ਼ ਅ ਮਿਲੀਟੈਂਟ, ਹੈ ਨਾ? ਜਾਂ ਤੋ ਉਹ ਆਪਣੇ ਕਿਸੇ ਆਈਡੀਆ ਨੂੰ ਲੈ ਕੇ ਲੜ ਰਿਹਾ ਹੁੰਦਾ ਬੰਦਾ ਜਦੋਂ, ਉਹ ਹਕੂਮਤਾਂ ਨੂੰ ਲੱਗਦਾ ਕਿ ਗਲਤ ਹੈ ਇਹ, ਜਾਂ ਜਿਹਦੇ ਖਿਲਾਫ ਲੜ ਰਿਹਾ ਉਹਨੂੰ ਤਾਂ ਗਲਤ ਲੱਗੇਗਾ, ਪਰ ਅਦਰਵਾਈਜ਼ ਉਹ ਹੋਏਗਾ ਨਹੀਂ। ਉਹਦੇ ਵਾਸਤੇ ਪੰਜਾਬੀ ਚ ਅਸੀਂ ਇੱਕ ਵਰਡ ਕੁਆਇਨ ਕੀਤਾ ਹੋਇਆ, ਖਾੜਕੂਵਾਦ, ਅਸੀਂ ਉਹਨੂੰ ਉਹ ਕਰਦੇ ਹਾਂ। ਤਾਂ ਇੱਕ ਦੂਜੇ ਦੀ ਥਾਂ ਤੇ ਵਰਤੇ ਨਹੀਂ ਜਾ ਸਕਦੇ। ਬੇਸਿਕਲੀ ਇਹਨਾਂ ਚੀਜ਼ਾਂ ਨੂੰ ਸਮਝਣਾ ਬੜਾ ਜ਼ਰੂਰੀ ਹੈ। ਅਸੀਂ ਪਹਿਲਗਾਮ ਦੀ ਘਟਨਾ ਨੂੰ ਅੱਤਵਾਦ ਕਹਿੰਦੇ ਰਹੇ ਹਾਂ, ਉੱਥੇ ਅਸੀਂ ਸਭ ਤੋਂ ਵੱਡੀ ਗਲਤੀ ਕੀਤੀ ਸਭ ਤੋਂ ਪਹਿਲਾਂ, ਕਿਉਂਕਿ ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਉਹਦਾ ਏਮ ਦਹਿਸ਼ਤ ਫੈਲਾਉਣਾ ਸੀ, ਉਹ ਦਹਿਸ਼ਤਵਾਦ ਸੀ, ਅਸੀਂ ਉਹਨੂੰ ਟੈਰਰਿਜ਼ਮ ਮੰਨਣਾ ਸੀ। ਜਦੋਂ ਤੱਕ ਅਸੀਂ ਇਹਨਾਂ ਨੂੰ ਡਿਫਰੈਂਸ਼ੀਏਟ ਨਹੀਂ ਕਰਦੇ, ਇਹ ਸਾਡੀਆਂ ਕਮੀਆਂ ਨੇ। ਤਾਂ ਅਸੀਂ ਉਹਦੇ ਉੱਤੇ ਸਾਡੀ ਇਹਨਾਂ ਗਲਤ ਕਨਸੈਪਟਸ ਦੇ ਉੱਤੇ ਕੀਤੀ ਹੋਈ ਉਸਾਰੀ ਜਿਹੜੀ ਹੈ ਉਹ ਇਹੋ ਜਿਹੀ ਹੋਏਗੀ ਜਿਹੜੀ ਸਾਨੂੰ ਸਾਡੇ ਸਾਹਮਣੇ ਆਈ ਹੈ। ਇਹਦੇ ਵਿੱਚ ਸਾਡਾ ਕਸੂਰ ਹੈ। ਇਹ ਅਦਾਰੇ ਨਹੀਂ ਕਹਿੰਦੇ ਸਾਨੂੰ, ਕੋਈ ਮਾਲਕ ਨਹੀਂ ਕਹਿੰਦਾ ਕਿਸੇ ਅਦਾਰੇ ਦਾ ਕਿ ਤੁਸੀਂ ਆਹ ਲਫ਼ਜ਼ ਨਹੀਂ ਵਰਤਣਾ, ਆਹ ਵਰਤਣਾ। ਇਹ ਤਾਂ ਅਸੀਂ ਪੜ੍ਹਨਾ ਸੀ, ਅਸੀਂ ਜਾਣਨਾ ਸੀ ਵੀ ਇਹ ਕੀ ਚੀਜ਼ ਹੈ, ਕਿੱਥੇ ਕੀ ਗੜਬੜ ਹੋਇਆ। ਸਾਡੇ ਇਹਨਾਂ ਦਿਨਾਂ ਦੇ ਵਿੱਚ ਵੀ ਇਹਨਾਂ ਵਰਡਸ ਨੂੰ ਲੈ ਕੇ ਇੱਕ ਦੋ ਅਦਾਰਿਆਂ ਦੇ ਵਿੱਚ ਥੋੜ੍ਹਾ ਜਿਹਾ ਗੱਲਬਾਤ ਹੋਈ ਹੈ। ਤੋ ਸਾਨੂੰ ਸਮਝਣਾ ਪਏਗਾ ਉਹ ਸੰਜੀਦਾ ਢੰਗ ਨਾਲ ਕਿ ਕਿੱਥੇ ਕਿੱਥੇ ਕੀ ਕੀ ਗੜਬੜ ਹੋਈ ਹੈ। ਇਹ ਤਾਂ ਹੋ ਗਿਆ, ਲੰਘ ਗਿਆ, ਅਸੀਂ ਪਰਫਾਰਮੈਂਸ ਦੇਤੀ ਆਪਣੀ, ਸਾਨੂੰ ਕਿਸੇ ਨੇ ਪੁੱਛਣ ਨਹੀਂ ਆਉਣਾ, ਬੜੀ ਆਜ਼ਾਦੀ ਹੈ ਸਾਡੇ ਮੁਲਕ ਵਿੱਚ। ਪਰ ਸੈਲਫ ਐਨਾਲਿਸਿਸ ਬੜਾ ਜ਼ਰੂਰੀ ਹੈ, ਅਸੀਂ ਕੀ ਕੀਤਾ, ਕੀ ਗਵਾਇਆ, ਕਿਉਂਕਿ you are very right, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪੱਤਰਕਾਰੀ ਹਾਰੀ ਹੈ, ਮੀਡੀਆ ਕਾਰੀ ਹਾਰ ਗਈ ਇੱਥੇ, ਮੁਲਕਾਂ ਦਾ ਕੁਝ ਨਹੀਂ ਹੋਇਆ, ਮੁਲਕ ਦੇ ਆਪਣਾ ਜੰਗ ਹੀ ਨਹੀਂ ਸੀ ਹੋਈ ਉੱਥੇ, ਜਿੱਤਣ ਹਾਰਨ ਵਾਲੀ ਗੱਲ ਹੀ ਕੋਈ ਨਹੀਂ ਸੀ।
ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ Akhar ਦੇ ਨਾਲ ਜੁੜੇ।